ਤੁਸੀਂ ਦੇਖ ਰਹੇ ਹੋ dainiksavera TV। ਇਸ ਟਾਈਮ ਅਸੀਂ ਵੱਖ-ਵੱਖ ਪਿੰਡਾਂ ਦੀ ਜਾਇਜ਼ਾ ਕਰ ਰਹੇ ਹਾਂ। ਐਸਐਸਪੀ ਸਾਹਿਬ ਸਾਡੇ ਨਾਲ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਦੀਆਂ ਵੋਟਾਂ ਅੱਜ, ਕਿਵੇਂ ਦਾ ਮਾਹੌਲ ਆ ਔਰ ਕਿਵੇਂ ਵੋਟਾਂ ਪੈ ਰਹੀਆਂ ਨੇ ਔਰ ਅਮਨ ਸ਼ਾਂਤੀ ਨਾਲ ਪੈ ਰਹੀਆਂ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਅੱਜ ਸਵੇਰ ਤੋਂ ਅਸੀਂ ਵੱਖਰੇ ਵੱਖਰੇ ਬੂਥਾਂ 'ਤੇ ਜਾ ਕੇ ਸਿਕਿਉਰਿਟੀ ਦਾ ਜਾਇਜ਼ਾ ਲੈ ਰਹੇ ਹਾਂ। ਤਾਂ VOTING procedure completely peaceful ਹੈ। ਹੁਣ ਤੱਕ ਸਾਨੂੰ ਕੋਈ ਵੀ ਇੰਸੀਡੈਂਟ ਜਿਹੜਾ ਰਿਪੋਰਟ ਨਹੀਂ ਹੋਇਆ। ਜਿੱਥੇ ਵੀ ਕੋਈ ਮਸ਼ੀਨ ਦੀ ਪ੍ਰੋਬਲਮ ਜਾਂ ਕੋਈ ਹੋਰ ਆਉਂਦੀ ਹੈ ਤਾਂ ਉੱਥੇ ਜਿਹੜੇ ਕੰਸਰਨ AROs ਹੈ, ਉਹ ਉੱਥੇ ਬਣਦਾ ਐਕਸ਼ਨ ਲੈ ਰਹੇ ਹਨ। ਇਸ ਤੋਂ ਇਲਾਵਾ ਸਿਕਿਉਰਿਟੀ ਪੁਆਇੰਟ ਆਫ View ਤੋਂ ਕੰਪਲੀਟਲੀ ਪੀਸਫੁਲ ਹੈ। ਲੋਕੀ ਆ ਕੇ ਆਪਣਾ ਬੜਾ ਪੀਸਫੁਲੀ ਹੀ ਵੋਟ ਦੇ ਕੇ ਜਾ ਰਹੇ ਹਨ। ਕਿਤੇ ਵੀ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਸਾਡੇ ਅਫਸਰਾਂ ਨੂੰ ਵੀ ਅਸੀਂ ਬਰੀਫ ਕੀਤਾ ਹੈ, ਜਿਹੜੇ ਸਿਕਿਉਰਿਟੀ ਡਿਪਲੋਇਮੈਂਟ 'ਤੇ ਵੀ ਲੱਗੇ ਹੈ, ਕਿ ਉਹ ਲੋਕਾਂ ਨੂੰ ਫੈਸਿਲਿਟੇਟ ਕਰਨਗੇ ਅਤੇ ਕੋਈ ਵੀ ਅਗਰ ਐਂਟੀ ਸੋਸ਼ਲ ਐਲੀਮੈਂਟ ਦਿਖਦਾ ਹੈ ਤਾਂ ਉਹਨੂੰ ਇਮੀਡੀਏਟਲੀ ਉੱਥੋਂ ਰਿਮੂਵ ਕੀਤਾ ਜਾਏਗਾ। ਸੋ ਪ੍ਰੋਪਰ ਪ੍ਰੋਸੀਜਰ ਜਿਹੜਾ ਉਹ ਚੱਲ ਰਿਹਾ ਐਜ਼ ਪਰ ਦ ਗਾਈਡਲਾਈਨ।
ਜਿਹੜੇ ਬੂਥਾਂ ਦੇ ਬਾਹਰ ਸ਼ਰਾਰਤੀ ਅਨਸਰ ਖਲੋਤੇ ਹੁੰਦੇ ਨੇ, ਉਹਨਾਂ ਨੂੰ ਕੀ ਚੇਤਾਵਨੀ ਦਿੰਦੇ ਹੋ?
ਨਹੀਂ, ਫਿਲਹਾਲ ਮੈਨੂੰ ਤਾਂ ਨਜ਼ਰ ਨਹੀਂ ਆਇਆ। ਜਿੰਨੇ ਵੀ ਏਰੀਆ 'ਤੇ ਅਸੀਂ ਗਏ ਹੈ, ਉੱਥੇ ਖਾਲੀ ਸੀਗਾ, ਬਾਹਰ ਕੋਈ ਬੰਦੇ ਨਹੀਂ ਸੀ। ਜਿੱਥੇ ਕੋਈ ਲੱਗਿਆ ਵੀ ਹੈ, ਅਗਰ ਕੋਈ ਏਜੰਟ ਨੇ ਆਪਣਾ ਉਹ ਸਟਾਲ ਲਾਇਆ ਹੋਇਆ ਹੈ ਜਾਂ ਕੋਈ, ਤਾਂ ਉੱਥੇ ਵੀ ਅਸੀਂ ਗੇੜਾ ਮਾਰ ਰਹੇ ਹਾਂ। ਅਸੀਂ ਚੈੱਕ ਕਰ ਰਹੇ ਹਾਂ ਕਿ ਕੋਈ ਸ਼ਰਾਰਤੀ ਬੰਦਾ ਨਾ ਹੋਏ, ਤਾਂ ਉਹ ਪੀਸਫੁਲੀ ਚੱਲ ਰਿਹਾ। ਕਿਤੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜੇਕਰ ਕੋਈ ਆਉਂਦਾ ਹੈ ਤਾਂ ਇਮੀਡੀਏਟਲੀ ਉਹਨੂੰ ਰਾਊਂਡ ਅਪ ਕੀਤਾ ਜਾਏਗਾ, ਬਣਦੀ ਕਾਰਵਾਈ ਕੀਤੀ ਜਾਏਗੀ।
ਹੁਣ ਤੱਕ ਹਲਕਾ ਆਪਣੇ ਬਲਾਕ ਕਲਾਨੌਰ ਦੇ ਅਧੀਨ ਵਿੱਚ ਕੋਈ ਝੜਪ ਹੋਈ ਹੋਏ ਜਾਂ ਕੋਈ ਬਲਾਕ ਕਲਾਨੌਰ ਦੇ ਕੋਈ ਝੜਪ ਹੋਣ ਦੀ ਕੋਈ ਮਾਮਲਾ ਸਾਹਮਣੇ ਆਇਆ ਹੋਏ?
ਨਹੀਂ, ਮੇਰੇ ਨੌਲੇਜ ਦੇ ਵਿੱਚ ਹਾਲੇ ਤੱਕ ਤਾਂ ਨਹੀਂ ਹੈ, ਨਾ ਹੀ ਕੰਟਰੋਲ ਰੂਮ ਤੋਂ ਰਿਪੋਰਟ ਹੋਇਆ। ਪੀਸਫੁਲੀ ਚੱਲ ਰਿਹਾ ਜੀ। We will ensure ਕਿ ਪੀਸਫੁਲੀ ਹੀ ਕੰਪਲੀਟ ਹੋ।
ਤੁਸੀਂ ਦੇਖ ਰਹੇ ਹੋ dainiksavera TV। ਇਸ ਟਾਈਮ ਅਸੀਂ ਵੱਖ-ਵੱਖ ਪਿੰਡਾਂ ਦੀ ਜਾਇਜ਼ਾ ਕਰ ਰਹੇ ਹਾਂ। ਐਸਐਸਪੀ ਸਾਹਿਬ ਸਾਡੇ ਨਾਲ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਦੀਆਂ ਵੋਟਾਂ ਅੱਜ, ਕਿਵੇਂ ਦਾ ਮਾਹੌਲ ਆ ਔਰ ਕਿਵੇਂ ਵੋਟਾਂ ਪੈ ਰਹੀਆਂ ਨੇ ਔਰ ਅਮਨ ਸ਼ਾਂਤੀ ਨਾਲ ਪੈ ਰਹੀਆਂ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਅੱਜ ਸਵੇਰ ਤੋਂ ਅਸੀਂ ਵੱਖਰੇ ਵੱਖਰੇ ਬੂਥਾਂ 'ਤੇ ਜਾ ਕੇ ਸਿਕਿਉਰਿਟੀ ਦਾ ਜਾਇਜ਼ਾ ਲੈ ਰਹੇ ਹਾਂ। ਤਾਂ VOTING procedure completely peaceful ਹੈ। ਹੁਣ ਤੱਕ ਸਾਨੂੰ ਕੋਈ ਵੀ ਇੰਸੀਡੈਂਟ ਜਿਹੜਾ ਰਿਪੋਰਟ ਨਹੀਂ ਹੋਇਆ। ਜਿੱਥੇ ਵੀ ਕੋਈ ਮਸ਼ੀਨ ਦੀ ਪ੍ਰੋਬਲਮ ਜਾਂ ਕੋਈ ਹੋਰ ਆਉਂਦੀ ਹੈ ਤਾਂ ਉੱਥੇ ਜਿਹੜੇ ਕੰਸਰਨ AROs ਹੈ, ਉਹ ਉੱਥੇ ਬਣਦਾ ਐਕਸ਼ਨ ਲੈ ਰਹੇ ਹਨ। ਇਸ ਤੋਂ ਇਲਾਵਾ ਸਿਕਿਉਰਿਟੀ ਪੁਆਇੰਟ ਆਫ View ਤੋਂ ਕੰਪਲੀਟਲੀ ਪੀਸਫੁਲ ਹੈ। ਲੋਕੀ ਆ ਕੇ ਆਪਣਾ ਬੜਾ ਪੀਸਫੁਲੀ ਹੀ ਵੋਟ ਦੇ ਕੇ ਜਾ ਰਹੇ ਹਨ। ਕਿਤੇ ਵੀ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਸਾਡੇ ਅਫਸਰਾਂ ਨੂੰ ਵੀ ਅਸੀਂ ਬਰੀਫ ਕੀਤਾ ਹੈ, ਜਿਹੜੇ ਸਿਕਿਉਰਿਟੀ ਡਿਪਲੋਇਮੈਂਟ 'ਤੇ ਵੀ ਲੱਗੇ ਹੈ, ਕਿ ਉਹ ਲੋਕਾਂ ਨੂੰ ਫੈਸਿਲਿਟੇਟ ਕਰਨਗੇ ਅਤੇ ਕੋਈ ਵੀ ਅਗਰ ਐਂਟੀ ਸੋਸ਼ਲ ਐਲੀਮੈਂਟ ਦਿਖਦਾ ਹੈ ਤਾਂ ਉਹਨੂੰ ਇਮੀਡੀਏਟਲੀ ਉੱਥੋਂ ਰਿਮੂਵ ਕੀਤਾ ਜਾਏਗਾ। ਸੋ ਪ੍ਰੋਪਰ ਪ੍ਰੋਸੀਜਰ ਜਿਹੜਾ ਉਹ ਚੱਲ ਰਿਹਾ ਐਜ਼ ਪਰ ਦ ਗਾਈਡਲਾਈਨ।
ਜਿਹੜੇ ਬੂਥਾਂ ਦੇ ਬਾਹਰ ਸ਼ਰਾਰਤੀ ਅਨਸਰ ਖਲੋਤੇ ਹੁੰਦੇ ਨੇ, ਉਹਨਾਂ ਨੂੰ ਕੀ ਚੇਤਾਵਨੀ ਦਿੰਦੇ ਹੋ?
ਨਹੀਂ, ਫਿਲਹਾਲ ਮੈਨੂੰ ਤਾਂ ਨਜ਼ਰ ਨਹੀਂ ਆਇਆ। ਜਿੰਨੇ ਵੀ ਏਰੀਆ 'ਤੇ ਅਸੀਂ ਗਏ ਹੈ, ਉੱਥੇ ਖਾਲੀ ਸੀਗਾ, ਬਾਹਰ ਕੋਈ ਬੰਦੇ ਨਹੀਂ ਸੀ। ਜਿੱਥੇ ਕੋਈ ਲੱਗਿਆ ਵੀ ਹੈ, ਅਗਰ ਕੋਈ ਏਜੰਟ ਨੇ ਆਪਣਾ ਉਹ ਸਟਾਲ ਲਾਇਆ ਹੋਇਆ ਹੈ ਜਾਂ ਕੋਈ, ਤਾਂ ਉੱਥੇ ਵੀ ਅਸੀਂ ਗੇੜਾ ਮਾਰ ਰਹੇ ਹਾਂ। ਅਸੀਂ ਚੈੱਕ ਕਰ ਰਹੇ ਹਾਂ ਕਿ ਕੋਈ ਸ਼ਰਾਰਤੀ ਬੰਦਾ ਨਾ ਹੋਏ, ਤਾਂ ਉਹ ਪੀਸਫੁਲੀ ਚੱਲ ਰਿਹਾ, ਕਿਤੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜੇਕਰ ਕੋਈ ਆਂਦਾ ਹੈ ਤਾਂ ਇਮੀਡੀਏਟਲੀ ਉਹਨੂੰ ਰਾਉਂਡ ਅਪ ਕੀਤਾ ਜਾਏਗਾ, ਬਣਦੀ ਕਾਰਵਾਈ ਕੀਤੀ ਜਾਏਗੀ।
ਹੁਣ ਤੱਕ ਹਲਕਾ ਆਪਣੇ ਬਲਾਕ ਕਲਾਨੌਰ ਦੇ ਅਧੀਨ ਵਿੱਚ ਕੋਈ ਝੜਪ ਹੋਈ ਹੋਵੇ ਜਾਂ ਕੋਈ ਬਲਾਕ ਕਲਾਨੌਰ ਦੇ ਕੋਈ ਝੜਪ ਹੋਣ ਦੀ ਕੋਈ ਮਾਮਲਾ ਸਾਹਮਣੇ ਆਇਆ ਹੋਵੇ?
ਨਹੀਂ, ਮੇਰੇ ਨੌਲੇਜ ਦੇ ਵਿੱਚ ਹਾਲੇ ਤੱਕ ਤਾਂ ਨਹੀਂ ਹੈ, ਨਾ ਹੀ ਕੰਟਰੋਲ ਰੂਮ ਤੋਂ ਰਿਪੋਰਟ ਹੋਇਆ। ਪੀਸਫੁਲੀ ਚੱਲ ਰਿਹਾ ਜੀ। We will ensure ਕਿ ਪੀਸਫੁਲੀ ਹੀ ਕੰਪਲੀਟ ਹੋ।